ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਚੁਰੰਜਾ ਹਜ਼ਾਰ ਚਾਰ ਸੌ ਬਾਈ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ, ਹੋਰ ਪੜ੍ਹੋ। ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਤੇਜ਼ ਬਰਸਾਤ ਨੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾ ਦਿੱਤੀ ਹੈ। ਹੁਣ ਇੱਕ ਤਾਜ਼ੀ ਤਸਵੀਰ ਜਿਹੜੀ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ। ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਨੇ ਜਿਹੜਾ ਆ ਇੱਕ ਨਹਿਰ ਦੇ ਵਿੱਚ ਕਈ ਫੁੱਟ ਜਿਹੜਾ ਚੌੜਾ ਅ, ਪਾੜ ਪਾ ਦਿੱਤਾ ਹੈ, ਜਿਸ ਦੇ ਨਾਲ ਜਿਹੜਾ ਨਹਿਰ ਦੇ ਵਿੱਚ ਪਾਣੀ ਸੀਗਾ ਉਹ ਨਹਿਰ ਦੇ ਨਾਲ ਲੱਗਦੇ ਜਿਹੜੇ ਕਿਸਾਨਾਂ ਦੇ ਖੇਤ ਸੀਗੇ ਉਹਨਾਂ ਦੇ ਵਿੱਚ ਚਲਾ ਗਿਆ, ਜਿਸ ਦੇ ਨਾਲ ਕਿਸਾਨਾਂ ਦੀ ਜਿਹੜੀ ਹੈ ਅ, ਫਸਲ ਖਰਾਬ ਹੁੰਦੀ ਨਜ਼ਰ ਆ ਰਹੀ ਹੈ ਤੇ ਇਸ ਦੇ ਵਿੱਚ ਜਿਹੜੇ ਆ ਕਿਸਾਨਾਂ ਦੀਆਂ ਮੋਟਰਾਂ ਵੀ ਜਿਹੜੀ ਆ ਅ, ਖਰਾਬ ਹੁੰਦੀਆਂ ਨਜ਼ਰ ਆ ਰਹੀ। ਦੱਸਦੇ ਕਿ ਹੁਸ਼ਿਆਰਪੁਰ ਬਰਵਾਈ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਕੋਟਲਾ ਅ, ਗੌਸਪੁਰਾ ਦੇ ਵਿੱਚੋਂ ਲੰਘਦੀ ਕੰਢੀ ਕਨਾਲ ਨਹਿਰ ਕਿਨਾਰੇ ਬਰਸਾਤੀ ਪਾਣੀ ਕਾਰਨ ਵੱਡਾ ਪਾੜ ਪੈ ਗਿਆ। ਪਿੰਡ ਦੇ ਵਸਨੀਕਾਂ ਨੇ ਦੱਸਿਆ ਕਿ ਹਰ ਸਾਲ ਇਸੇ ਤਰ੍ਹਾਂ ਹੀ ਬਰਸਾਤ ਕਾਰਨ ਨਹਿਰ ਕਿਨਾਰੇ ਪਾੜ ਪੈਂਦੇ ਹਨ, ਜਿਸ ਕਾਰਨ ਉਹਨਾਂ ਦੇ ਘਰਾਂ ਨੂੰ ਖਤਰਾ ਹੈ ਅਤੇ ਅੱਧੀ ਦਰਜਨ ਤੋਂ ਵੱਧ ਪਿੰਡਾਂ ਦਾ ਰਸਤਾ ਹੋਣ ਕਾਰਨ ਨਹਿਰ ਕਿਨਾਰੇ ਖੂਬ ਆਵਾਜਾਈ ਰਹਿੰਦੀ ਹੈ ਅਤੇ ਸਕੂਲੀ ਬੱਸਾਂ ਅਤੇ ਵਿਦਿਆਰਥੀ ਵੀ ਇਸ ਥਾਂ ਤੋਂ ਲੰਘਦੇ ਨੇ, ਜਿਸ ਕਾਰਨ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਤਾਂ ਲੋਕਾਂ ਨੇ ਮੰਗ ਕੀਤੀ ਹੈ ਕਿ ਤੁਰੰਤ ਜਿਹੜੀ ਹੈ ਅ, ਇਸ ਥਾਂ ਜਿਹੜੀ ਬਰਸਾਤੀ ਪਾਣੀ ਦੀ ਨਿਕਾਸੀ ਦੇ ਪ੍ਰਬੰਧ ਕੀਤੇ ਜਾਣ। ਤਾਂ ਲਗਾਤਾਰ ਜਿਹੜੀ ਹੈ ਪੰਜਾਬ ਵਿੱਚ ਤੇਜ਼ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਨੁਕਸਾਨ ਹੋਇਆ ਲੋਕਾਂ ਦਾ। ਤਾਂ ਹੁਣ ਇੱਕ ਤਾਜ਼ੀਆਂ ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀਆਂ। ਹੁਸ਼ਿਆਰਪੁਰ ਦੇ ਵਿੱਚ ਜਿਹੜਾ ਆ ਅ, ਤੇਜ਼ ਬਰਸਾਤ ਦੇ ਨਾਲ ਜਿਹੜੀ ਤਬਾਹੀ ਦੇਖਣ ਨੂੰ ਮਿਲੀ ਆ। ਤਾਂ ਦੂਜੀ ਤਸਵੀਰ ਇੱਕ ਹੋਰ ਸਾਹਮਣੇ, ਜਿਸ ਦੇ ਵਿੱਚ ਬਰਵਾਈ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਕੋਟਲਾ ਗੌਸਪੁਰਾ ਦੇ ਵਿੱਚ ਲੰਘਦੀ ਕੰਢੀ ਕਨਾਲ ਦੀ ਜਿਹੜੀ ਆ ਨਹਿਰ ਆ, ਉਸ ਦੇ ਜਿਹੜੀ ਆ ਪਾੜ ਪੈ ਗਿਆ ਨਹਿਰ ਦੇ ਵਿੱਚ, ਨਹਿਰ ਟੁੱਟ ਜਾਂਦੀ ਹੈ, ਜਿਸ ਦੇ ਨਾਲ ਅ, ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ। ਤਾਂ ਇਸ ਦੇ ਨਾਲ ਲੋਕਾਂ ਦਾ ਕਹਿਣਾ ਹੈ ਕਿ ਨਹਿਰ ਟੁੱਟਣ ਦੇ ਨਾਲ ਸਾਨੂੰ ਵੀ ਖਤਰਾ ਹੈ, ਕਿਉਂਕਿ ਇਸ ਦਾ ਪਾਣੀ ਜਿਹੜਾ ਆ ਸਾਡੇ ਘਰਾਂ ਤੱਕ ਵੀ ਪਹੁੰਚ ਸਕਦਾ ਹੈ। ਤਾਂ ਜਿਹੜੀ ਨਹਿਰ ਹੈ, ਖਾਸ ਕਰਕੇ ਜਿਹੜੀ ਨਹਿਰ ਆ, ਉਹ ਹਰ ਸਾਲ ਜਦੋਂ ਬਰਸਾਤ ਹੁੰਦੀ ਹੈ ਤਾਂ ਉਹ ਟੁੱਟਦੀ ਹੀ ਟੁੱਟਦੀ ਹੈ। ਤਾਂ ਹਰ ਸਾਲ ਜਿਹੜੇ ਪਿੰਡ ਦੇ ਲੋਕ ਨੇ ਇੱਕੋ ਹੀ ਜਿਹੜੀ ਆ ਗੁਹਾਰ ਲਗਾਉਂਦੇ ਨੇ ਕਿ ਇਸ ਨਹਿਰ ਨੂੰ ਜਿਹੜਾ ਆ ਚੰਗੀ ਤਰ੍ਹਾਂ ਬਣਾਇਆ ਜਾਵੇ, ਤਾਂ ਇਹ ਪਾਣੀ ਦਾ ਨਿਕਾਸੀ ਜਿਹੜਾ ਆ ਉਹਦਾ ਕੀਤਾ ਜਾਵੇ। ਤਾਂ ਖਾਸ ਕਰਕੇ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਇਸ ਨਹਿਰ ਦੇ ਉੱਪਰ ਜਿਹੜਾ ਆ ਆਵਾਜਾਈ ਬਹੁਤ ਚੱਲਦੀ ਹੈ, ਸਾਰਾ ਦਿਨ ਜਿਹੜੀ ਆਵਾਜਾਈ ਇਸ ਨਹਿਰ ਦੇ ਉੱਪਰ ਚੱਲਦੀ ਹੈ, ਸਕੂਲੀ ਬੱਚੇ ਵੀ ਜਾਂਦੇ ਨੇ, ਵਿਦਿਆਰਥੀ ਵੀ ਜਾਂਦੇ ਨੇ। ਤਾਂ ਖੁਸ਼ਕਿਸਮਤੀ ਇਹ ਰਹੀ ਹੈ ਕਿ ਜਦੋਂ ਜਿਹੜੀ ਆ ਨਹਿਰ ਟੁੱਟਦੀ ਆ ਤਾਂ ਕੋਈ ਵੀ ਜਿਹੜਾ ਉੱਪਰ ਨਹਿਰ ਦੇ ਉੱਪਰ ਨਹੀਂ ਲੰਘ ਰਿਹਾ ਸੀਗਾ। ਤਾਂ ਹੁਣ ਜਿਹੜੇ ਆ ਇਸ ਨਹਿਰ ਦੇ ਵਿੱਚ ਪਾੜ ਪੈਣ ਦੇ ਨਾਲ ਜਿਹੜਾ ਨੇੜਲੇ ਪਿੰਡਾਂ ਦੇ ਵਿੱਚ ਖਤਰੇ ਦਾ ਮਾਹੌਲ ਹੈ, ਕਿਉਂਕਿ ਉਹਨਾਂ ਦਾ ਕਹਿਣਾ ਕਿ ਇਹ ਨਹਿਰ ਦਾ ਪਾਣੀ ਜੇ ਸਾਡੇ ਘਰਾਂ ਤੱਕ ਹੀ ਪਹੁੰਚ ਸਕਦਾ ਹੈ। ਤਾਂ ਹੁਣ ਤਸਵੀਰਾਂ ਜਿਹੜੀਆਂ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਇਹ ਨਹਿਰ ਦੇ ਨਾਲ ਕਿਸਾਨਾਂ ਦੇ ਜਿਹੜੇ ਆ ਖੇਤ ਨੇ ਉਹ ਪਾਣੀ ਪਾਣੀ ਹੋ ਗਏ ਨੇ, ਕਿਸਾਨਾਂ ਦੇ ਖੇਤਾਂ ਦਾ ਨੁਕਸਾਨ ਹੋ ਗਿਆ, ਫਸਲ ਦਾ ਨੁਕਸਾਨ ਹੋਇਆ। ਤਾਂ ਕਾਫੀ ਜਿਹੜਾ ਆ ਚੌੜਾ ਜਿਹੜਾ ਪਾੜ ਪਿਆ ਆ ਇਸ ਨਹਿਰ ਦੇ ਵਿੱਚ। ਤਾਂ ਇਸ ਮਾਮਲੇ ਦੇ ਵਿੱਚ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ, ਕਿਵੇਂ ਦਾ ਖਤਰਾ ਬਣਦਾ ਆ, ਆਓ ਸੁਣਦੇ ਆ ਉਹਨਾਂ ਦੀ ਜ਼ੁਬਾਨੀ।
ਮੇਰਾ ਨਾਮ ਜੋਗਿੰਦਰ ਕੌਰ ਪੰਚ, ਕੋਟਲਾ ਗੌਂਸਪੁਰ ਮਾਊਂਟਵੇ ਕਲੋਨੀ ਤੋਂ।
ਜੀ, ਇਹ ਕੀ ਸਮੱਸਿਆ ਆਈ ਹੈਗੀ ਹੈ ਜੀ ਇਹ?
ਇਹ ਬਰਸਾਤ ਜ਼ਿਆਦਾ ਹੋਣ ਕਰਕੇ ਅਤੇ ਇਹ ਨਹਿਰ ਦੇ ਰੋਡ ਬਹੁਤ ਖਰਾਬ ਆ, ਟੋਏ ਕਾਫੀ ਪਏ ਹੋਏ ਆ ਅਤੇ ਪਾਣੀ ਦੇ ਵਹਾਵ ਦੇ ਨਾਲ ਨਹਿਰ ਦੇ ਵਿੱਚ ਸਾ ਰੋਡ ਥੱਲੇ ਨੂੰ ਜਾ ਰਿਹਾ ਆ ਅਤੇ ਇਹ ਲਾਂਘਾ ਬਹੁਤ ਲੋਕਾਂ ਦਾ ਆ, ਆਲੇ ਦੁਆਲੇ ਦੇ ਪੰਜ ਸੱਤ ਪਿੰਡਾਂ ਦਾ ਆ, ਜਿਹਦੇ ਵਿੱਚ ਸਕੂਲੀ ਬੱਸਾਂ ਵੀ ਜਾਂਦੀਆਂ ਆ ਅਤੇ ਆਮ ਪਬਲਿਕ ਵੀ ਜਾਂਦੀ ਹੈ, ਜਿਨ੍ਹਾਂ ਨੂੰ ਇਸ ਲਈ ਬਹੁਤ ਜ਼ਿਆਦਾ ਤੰਗੀ ਹੋ ਰਹੀ ਆ।
ਹੂੰ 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 ਜੀ ਜੀ।
ਅਤੇ ਮੇਰੀ ਇਹੀ ਬੇ
ਇਹ ਕਦੋਂ ਕੁ ਤੋਂ ਦਿੱਕਤ ਹੈਗੀ ਜੀ ਇਹ?
ਇਹ ਦਿੱਕਤ ਤਾਂ ਬਹੁਤ ਸਾਲਾਂ ਤੋਂ ਆ, ਇਹ ਅੱਜ ਦੀ ਨਹੀਂ ਗੀ।
ਜੀ ਜੀ
ਜਿਹੜੇ ਇੱਥੇ ਦੇ ਰਿਹਾਇਸ਼ੀ ਲੋਕ ਆ, ਸਾਡੇ ਤੋਂ ਪਹਿਲਾਂ ਦੇ ਰਹਿੰਦੇ, ਉਹਨਾਂ ਦੇ ਦੱਸਣ 'ਤੇ ਹੀ ਇਹ ਵੀਹ ਬਾਈ ਸਾਲ ਹੋ ਗਏ ਇਹਨੂੰ ਰੋਡ ਨੂੰ ਬਣੀ ਨੂੰ, ਅਤੇ ਉਦੋਂ ਦੀ ਇਹ ਦਿੱਕਤ ਆ ਰਹੀ ਆ।
ਜੀ
ਪੰਜ ਦੋ ਚਾਰ ਸਾਲ ਨਿਕਲੇ ਹੋਣਗੇ ਜਿਹਦੇ ਕਰਕੇ ਸਹੀ ਆ।
ਜੀ
ਹੁਣ ਰੋਡ ਵੀ ਟੁੱਟ ਗਈ ਆ, ਰੋਡ ਦੇ ਉੱਤੇ ਪਾਣੀ ਖੜ੍ਹਾ ਹੋਣ ਕਰਕੇ ਸਾਰਾ ਨਹਿਰ ਵੀ ਥੱਲੇ ਨੂੰ ਗਰਕਦੀ ਜਾ ਰਹੀ ਆ।
ਜੀ ਜੀ
ਜਿਹੜੀ ਮਿ ਨਹਿਰ ਨਹਿਰ ਦਾ ਜਿੰਨਾ ਵੀ ਕਿਨਾਰਾ ਪਾੜ ਪੈ ਕੇ ਸਾਰਾ ਥੱਲੇ ਨੂੰ ਜਾ ਰਿਹਾ ਆ।
ਜੀ ਨਹਿਰ ਦਾ ਕਿਨਾਰਾ ਪਾੜ ਪੈ ਰਿਹਾ। ਜੀ, ਜਿੱਦਾਂ ਭਾਈ ਸਾਹਿਬ ਨੇ ਦੱਸਿਆ ਤੁ- ਤੁਹਾਡੇ ਪਿੰਡ ਦੇ ਵਸਨੀਕ ਬੰਟੀ ਜੀ ਜਾਂ ਹੋਰ ਵਸਨੀਕ ਇਕੱਠੇ ਹੋਏ ਆ ਵੀ ਘਰ ਵੀ ਵਿੱਚ ਜਿਹੜੇ ਆ ਉਹ ਗਿਰ ਸਕਦੇ, ਜਿਹੜੇ ਕਿਨਾਰੇ ਦੇ ਲਾਗੇ ਪੰਜਾਹ ਸੌ ਮੀਟਰ ਦੀ ਅ, ਦੂਰੀ ਦੇ ਵਿੱਚ ਘਰ ਵੀ, ਰਿਹਾਇਸ਼ੀ ਵੀ ਇਲਾਕਾ ਹੈਗਾ।
ਗਿਰ ਹਾਂਜੀ, ਇੱਥੇ ਇੱਕ ਘਰ ਵਾ, ਜਿੰਨੇ ਕੁ ਘਰ ਉਹਨਾਂ ਨੇ ਆਪਣਾ ਇਹੀ ਦੱਸਿਆ ਕਿ ਜਿੰਨਾ ਪਾੜ ਪਿਆ ਸੀਗਾ ਉਹਦੇ ਨਾਲ ਸਾਡੇ ਘਰਾਂ ਨੂੰ ਵੀ ਦਿੱਕਤ ਆ ਜਾਣੀ ਹੈ ਕਿ ਮੋਟੀ ਰੇਤਾ ਆ, ਮੋਟੀ ਰੇਤਾ ਬਹੁਤ ਜਲਦੀ ਥੱਲੇ ਨੂੰ ਚਲੇ ਜਾਂਦੀ ਨਹਿਰ ਦੇ ਵਿੱਚ।
ਹੂੰ
ਇਸ ਕਰਕੇ ਉਹਨਾਂ ਨੂੰ ਆਪਣਾ ਡਰ ਪਿਆ ਹੋਇਆ। ਉਹਨਾਂ ਦੇ ਬੱਚੇ ਵੀ ਖੇਡਦੇ ਆ, ਉਹਨਾਂ ਦੇ ਜਾਨਵਰ ਵੀ ਆ, ਉਹਨਾਂ ਦੀ ਲੇਬਰ ਵੀ ਆ, ਕਾਫੀ ਕੁਛ ਆ ਜਿਹੜੀ ਕਿ ਪ੍ਰੋਬਲਮ ਆ ਰਹੀ ਆ।
ਹੂੰ ਠੀਕ ਹੈ ਜੀ।
ਇਸ ਨੂੰ ਜਲਦੀ ਤੋਂ ਜਲਦੀ ਕਵਰ ਅਪ ਕੀਤਾ ਜਾਵੇ। ਮੇਰੀ ਸਰਕਾਰਾਂ ਅੱਗੇ ਬੇਨਤੀ ਆ ਕਿ ਇਹਨੂੰ ਕਵਰ ਕਰੇ ਕਿ ਜਿੰਨੀ ਜਲਦੀ ਹੋ ਸਕੇ ਇਹ ਰੋਡ ਨੂੰ ਬਣਾਇਆ ਜਾਵੇ।
ਜੀ ਜੀ ਅ, ਜੀ ਜੀ ਇਹ ਕੀ ਕਿੱਦਾਂ ਲੱਗਦਾ, ਕਿੱਦਾਂ ਹੱਲ ਹੋ ਸਕਦਾ ਇਸ ਪਾਣੀ ਦਾ ਜਾਂ ਅ, ਜਿਹੜੀ ਮੁਸੀਬਤ ਪ੍ਰੋਬਲਮ?
ਇਹ ਤਾਂ ਇਹੀ ਆ ਕਿ ਪਾਣੀ ਦੇ ਜਿਹੜੀ ਰੋਡ ਆ, ਇਹਨੂੰ ਤੁਸੀਂ ਇੱਕ ਵਹਾਅ ਜਿਹੜਾ ਇਹਦਾ ਆ ਇੱਕ ਸਾਈਡ ਨੂੰ ਕੱਢਿਆ ਜਾਵੇ।
ਹੂੰ
ਜੇ ਪਾਣੀ ਖੜ੍ਹਾ ਹੋਊਗਾ ਤੇ ਚਾਹੇ ਇਹਨੂੰ ਦਸ ਵਾਰ ਵੀ ਬਣਾ ਲਓ, ਇਹਨੇ ਰੁਕਣਾ ਨਹੀਂ ਗਾ।
ਪਾਣੀ ਦੀ ਨਿਕਾਸੀ ਜ਼ਰੂਰੀ ਹੈ।
ਪਾਣੀ ਦੀ ਨਿਕਾਸੀ ਹੋਣੀ ਬਹੁਤ ਜ਼ਰੂਰੀ ਆ। ਪਾਣੀ ਦੀ ਨਿਕਾਸੀ ਹੋਊਗੀ ਤੇ ਰੋਡ ਟਿਕਣਾ ਆ, ਨਹੀਂ ਤਾਂ ਨਹੀਂ ਟਿਕਣਾ।
ਠੀਕ ਹੈ ਜੀ। ਅ, ਕੀ ਮੰਗ, ਕੀ ਅਪੀਲ ਕਰਦੇ ਹੋ?
ਮੰਗ ਇਹੀ ਆ ਕਿ ਇਹਦੇ ਵਿੱਚ ਪਾਣੀ ਦੀ ਨਿਕਾਸੀ ਤੇ ਰੋਡ ਨੂੰ ਬਣਾਇਆ ਜਾਵੇ। ਜਿਹੜੇ ਇੱਥੇ ਰਹਿਣ ਵਾਲੇ ਵਸਿੰਦੇ ਆ, ਉਹਨਾਂ ਨੂੰ ਉਹਨਾਂ ਦੀ ਸ਼ਿਕਾਇਤ ਦੂਰ ਕੀਤੀ ਜਾਵੇ ਤੇ ਉਹਨਾਂ ਨੂੰ ਇਹਦੀ ਸਹੂਲਤ ਦਿੱਤੀ ਜਾਵੇ।
ਹਾਂਜੀ।
ਮੇਰੀ ਸਰਕਾਰ ਅੱਗੇ ਇਹੀ ਬੇਨਤੀ ਆ ਕਿ ਕੋਈ ਵੱਡਾ ਹਾਦਸਾ ਹੋਵੇ, ਉਸ ਤੋਂ ਪਹਿਲਾਂ ਇਹਨੂੰ ਦੇਖ ਲਿਆ ਜਾਣਾ ਚਾਹੀਦਾ, ਇਹਨੂੰ ਕਵਰ ਅਪ ਕੀਤਾ ਜਾਣਾ ਚਾਹੀਦਾ ਆ। ਇਹ ਹੋ ਤਾਂ ਬਰਸਾਤਾਂ ਤੋਂ ਪਹਿਲਾਂ ਹੀ ਜਾਣਾ ਚਾਹੀਦਾ ਸੀਗਾ। ਪਹਿਲਾਂ ਵੀ ਉਹਨਾਂ ਨੇ ਇਹਨੂੰ ਲਿਆਂਦਾ ਸੀਗਾ ਨੌਲੇਜ ਦੇ ਵਿੱਚ, ਪਰ ਨਹੀਂ ਹੋਇਆ। ਪਰ ਹੁਣ ਸਰ ਸਾਨੂੰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਰਸਾਤ ਐਤਕੀ ਬਹੁਤ ਜ਼ਿਆਦਾ ਆ ਅਤੇ ਜਿੰਨੀ ਜਲਦੀ ਹੋ ਸਕੇ ਇਹਨੂੰ ਵੱਡੇ ਹਾਦਸੇ ਨੂੰ ਟਾਲਿਆ ਜਾਵੇ।
ਲਿਖਤੀ ਰੂਪ ਵਿੱਚ ਵੀ ਤੁਸੀਂ ਕੋਈ ਅਪੀਲ ਬੇਨਤੀ ਅ, ਸੰਬੰਧਿਤ ਵਿਭਾਗ ਨੂੰ ਦਿਓਗੇ?
ਹਾਂਜੀ, ਇਸ ਲਈ ਅਸੀਂ ਇੱਕ ਲਿਖਤੀ ਰੂਪ ਦੇ ਵਿੱਚ ਵੀ ਦੇ ਕੇ ਆਵਾਂਗੇ ਸਰਕਾਰ ਨੂੰ, ਵਿਭਾਗ ਨੂੰ।
ਜੀ, ਸਾਡੀ ਸੜਕ, ਅਸੀਂ ਇਹੀ ਹੈ ਕਿ ਸਾਡੀ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ।
ਇਹ ਘਰਾਂ ਨੂੰ ਤੇ ਜਦੋਂ ਤੁਸੀਂ ਦੁਕਾਨਾਂ ਨੂੰ ਵੀ ਖਤਰਾ ਹੋ ਸਕਦਾ ਲੱਗਦਾ?
ਹਾਂਜੀ, ਖਤਰਾ ਹੈ, ਹਾਂਜੀ, ਪੂਰਾ ਖਤਰਾ ਆ।
ਜੀ।
ਬਹੁਤ ਪਾਣੀ ਦੀ ਮਾਰ ਪੈਂਦੀ ਪਈ ਹੈ।
ਕਿੰਨੇ ਕੁ ਡੂੰਘੇ ਔਰ ਕਿੰਨੇ ਕੁ ਪਾੜ ਪਏ ਹੈਗੇ ਜੀ ਬਰਸਾਤ ਕਰਕੇ?
ਹਾਂਜੀ, ਇੱਥੇ ਚਾਰ ਪੰਜ ਪਾੜ ਪੈ ਗਏ ਹੋਏ ਆ ਤੇ ਪਾਣੀ ਦੇ ਟੋਏ ਬ- ਬੂਹੇ ਦੇ ਮੂਹਰੇ ਤੁਸੀਂ ਦੇਖ ਸਕਦੇ ਆਣ ਕੇ।
ਠੀਕ ਹੈ ਜੀ। ਹੂੰ
ਅੰਦਰੋਂ ਨਿਕਲਣਾ, ਬੱਚੇ ਵੀ ਰਹਿੰਦੇ ਆ ਸਾਡੇ, ਬੱਚੇ ਨਹੀਂ ਨਿਕਲ ਸਕਦੇ ਅੰਦਰੋਂ।
ਹੂੰ ਜੀ।
ਹਾਂਜੀ।
ਤੇ ਕੀ ਅਪੀਲ, ਮੰਗ, ਬੇਨਤੀ ਕੀ ਹੈ ਤੁਹਾਡੀ ਪ੍ਰਸ਼ਾਸਨ ਨੂੰ, ਸਰਕਾਰ ਨੂੰ?
ਸਰਕਾਰ ਨੂੰ ਇਹੀ ਅਪੀਲ ਹੈ ਕਿ ਸਾਡਾ ਇਹ ਸੜਕ ਦੇਖੀ ਜਾਵੇ ਕਿ ਸਾਰਿਆਂ ਨੂੰ ਮੁਸ਼ਕਲ ਹੁੰਦੀ ਹੈ।
ਜੀ।
ਹਾਂਜੀ, ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ।
ਜਲਦ ਤੋਂ ਜਲਦ ਠੋਸ ਹੱਲ ਕੀਤਾ ਜਾਵੇ।
ਹਾਂਜੀ।
ਮੈਂ ਜੀ ਬੰਟੀ ਹੈ ਜੀ ਉੱਦਾਂ ਕੋਟਲਾ ਗੌਂਸਪੁਰ ਭਾਜੀ।
ਕਿਹੜਾ ਪਿੰਡ ਪੈਂਦਾ ਜੀ ਇਹ? ਕੀ ਇਹ ਹੋਇਆ ਜੀ, ਇਹ ਕੀ ਪ੍ਰੋਬਲਮ ਹੈ ਜੀ ਇਹ?
ਜਦੋਂ ਬਾਰਿਸ਼ ਆਂਦੀ ਭਾਜੀ, ਆ ਸਾਰਾ ਹੀ ਆ ਦੇਖੋ ਪਾਣੀ, ਇਹ ਤਕਰੀਬਨ ਢਾਈ ਤਿੰਨ ਫੁੱਟ ਹੋ ਜਾਂਦਾ ਪਾਣੀ।
ਹੂੰ ਹੂੰ
ਸਾਡੀ ਜਿੰਨੀ ਵੱਡੀ ਬਾਰਿਸ਼ ਹੁੰਦੀ ਆ, ਸਾਰੀ ਮੀਂਹ ਦੇ ਵਿੱਚ ਹੀ ਨਿਕਲਦੀ ਪਈ ਆ।
ਹੂੰ ਹੂੰ
ਫੇਰ ਅਸੀਂ ਸਵੇਰੇ ਆ ਦਿਖਾ ਲਿਆ ਉਹਨਾਂ ਨੂੰ, ਪੁੱਛਿਆ ਫੇਰ ਉਹਨਾਂ ਨੂੰ, ਇਹਨਾਂ ਤੋਂ ਫੇਰ ਪੁੱਛ ਕੇ ਆ ਕੇ ਤਾਂ ਆ ਬੋਰੇ ਭਰੇ, ਬੋਰੇ ਆ ਦੇਖੋ ਪਿੱਛੇ ਵਿੱਚ ਫੇਰ ਦੁਬਾਰਾ ਰੁੜੇ ਆ।
ਹੂੰ ਹੂੰ
ਪਰਸੋਂ ਬੋਰੇ ਰੱਖਿਆ, ਫੇਰ ਵਿੱਚ ਡਿੱਗੇ ਹੋਆ ਟੋਏ ਦੇ।
ਹੂੰ
ਦੁਬਾਰਾ ਮੁੜ ਕੇ ਫੇਰ ਸਵੇਰੇ ਬੋਰੇ ਇੱਧਰ ਉੱਧਰੋਂ ਕਰਕੇ ਤਾਂ ਉਹ ਲਾਇਆ, ਨਹੀਂ ਤਾਂ ਇਹ ਸਾਡਾ ਘਰ ਰੁੜ ਜਾਣਾ ਸੀ। ਕਾਫੀ ਮੋਟੀ ਰੇਤਾ ਹੈ, ਵਿੱਚ ਚਲ ਜਾਂਦੀ ਫਟਾਫਟ ਹੀ।
ਹੂੰ
ਆ ਵੀ ਜਿਹੜਾ ਇਹ ਟੋਆ ਬਾਰਿਸ਼ ਦੇ ਕਰਕੇ ਹੀ ਪਿਆ ਆ, ਇਹ ਪਾਣੀ ਰੁਕਦਾ ਨਹੀਂ ਪਿਆ।
ਹੂੰ
ਜਿਹੜਾ ਖੇਤਾਂ ਦੇ ਪਿੱਛੋਂ ਪਾਣੀ ਆਇਆ, ਉਧਰੋਂ ਆਇਆ, ਤੇ ਪਾਣੀ ਦੀ ਇਹ ਢਲਾਣ ਹੋਣੀ ਚਾਹੀਦੀ ਜੀ।
ਠੀਕ ਹੈ, ਇਹ ਢਲਾਣ ਨਾ ਹੋਣ ਕਰਕੇ ਦਿੱਕਤ ਦਿੱਕਤ ਹੈ?
ਪਾਣੀ ਇਹ ਸਿੱਧੀ ਢਲਾਣ ਕਰਕੇ ਜਿਹੜਾ ਪਾਣੀ ਬਾਹਰੋਂ ਆਉਂਦਾ, ਉਹ ਸਾਰਾ ਨਹਿਰ ਦੇ ਵਿੱਚ ਵੀ ਜਾਂਦਾ ਜੀ।
ਹੂੰ ਇਹ ਕਦੋਂ ਕੁ ਤੋਂ ਸਮੱਸਿਆ ਨਾਲ ਜੂਝ ਰਹੇ ਹੋ ਤੁਸੀਂ?
ਉਹ ਤਕਰੀਬਨ ਜੀ ਜਦ ਦੀ ਨਹਿਰ ਬਣੀ ਹੋਈ ਆ।
ਕਿੰਨੇ ਕੁ ਸਾਲ ਹੋ ਗਏ ਫਿਰ ਵੀ?
ਇਹ ਮੇਰੇ ਖਿਆਲ ਬਾਈ ਤੇਈ ਸਾਲ ਤਾਂ ਹੋ ਹੀ ਗਏ ਹੋਣੇ ਜੀ।
ਠੀਕ।
ਦੋ ਹਜ਼ਾਰ ਪੰਜ ਦੀ ਨਹਿਰ ਬਣੀ ਹੋਆ ਬਸ।
ਹੂੰ ਤੇ ਇਹ ਜਦ ਅ, ਅਕਸਰ ਰੁੜ ਜਾਂਦੀ ਹੈ ਫਿਰ ਇੱਥੇ?
ਨਹੀਂ, ਰੋਡ ਦੀ ਤਾਂ ਨਹੀਂ, ਜਦੋਂ ਪਾਣੀ ਮੇਜਰ, ਪਹਿਲਾਂ ਤਾਂ ਬਰਸਾਤਾਂ ਆਈ- ਹੋਈਆਂ ਨਹੀਂ ਭਾਜੀ।
ਹੂੰ
ਜਦੋਂ ਆ ਚਾਰ ਪੰਜ ਮੀਂਹ ਹੋਏ ਤਾਂ ਆ ਦੇਖੋ ਪਾਣੀ ਕਿੰਨਾ, ਉਹ ਮਿੱਟੀ ਪਾ ਕੇ ਗਏ ਡਿਪਾਰਟਮੈਂਟ ਵਾਲੇ, ਸਾਈਡ ਦੇ ਉੱਤੇ ਵੱਟ ਬੰਨ ਕੇ ਗਏ।
ਹੂੰ ਹੂੰ ਹੂੰ
ਤਾਂ ਫੇਰ ਉਹਨਾਂ ਨੂੰ ਸਵੇਰੇ ਰਿਕੁਐਸਟ ਕੀਤੀ ਸੀ ਕਿ ਫੇਰ ਕ ਪੈਪ ਪਾਇਆ, ਉਹ ਪਾਣੀ ਵਿੱਚ ਨਹਿਰ ਦੇ ਉੱਤੇ ਕੀਤਾ, ਥੋੜ੍ਹਾ ਜਿਹਾ ਕੱਢਿਆ, ਨਹੀਂ ਤਾਂ ਫੇਰ ਔਖਾ ਹੋ ਜਾਣਾ ਸੀ, ਰੁੜ ਜਾਣਾ ਸੀ ਸਾਰੇ।
ਹੂੰ ਲਾਂਘਾ ਕਹਿੰਦੇ ਕਾਫੀ ਪਿੰਡਾਂ ਦਾ ਹੈਗਾ ਅੱਗੇ,
ਬਹੁਤ ਪਿੰਡਾਂ ਦਾ, ਪੰਜ ਪੰਜ ਸੱਤ ਪਿੰਡ ਜਾਂਦੇ ਭਾਜੀ ਉਧਰ, ਸਕੂਲੀ ਬੱਸਾਂ ਵੀ ਜੀ।
ਸਕੂਲੀ ਬੱਸਾਂ ਵੀ ਲੰਘਦੀਆਂ ਕਹਿੰਦੇ। ਹੂੰ ਕੋਈ ਵੱਡਾ ਹਾਦਸਾ ਹੋ ਸਕਦਾ?
ਹਾਂਜੀ, ਹੋ ਸਕਦਾ ਜੀ, ਹੋ ਸਕਦਾ ਪਿੱਛੋਂ ਵੀ। ਉਹ ਦੇਖੋ, ਜਾ ਕੇ ਦੇਖਿਓ, ਸਾਈਡ ਸਾਈਡ ਸਾਰੀ ਉਹ ਵਿੱਚ ਨੂੰ ਚਲ ਗਈ ਉਹ ਆ।
ਹੂੰ ਹੂੰ
ਆ ਤਕਰੀਬਨ ਮੇਨ ਰੋਡ ਦੇ ਉੱਤੇ ਵੀ ਉਹ ਜਾ ਕੇ ਦੇਖ ਕੇ ਆਇਓ, ਰੋਡ ਅਹ ਰੁੜ ਗਿਆ ਆ ਕਾਫੀ।
ਹੂੰ ਕੀ ਮੰਗ, ਅਪੀਲ ਕੀ ਹੈ ਤੁਹਾਡੀ?
ਕਿ ਇਹਨੂੰ ਠੀਕ ਕੀਤਾ ਜਾਵੇ ਜੀ।
ਇਹ ਪੱਕਾ ਪਹਿਲਾਂ ਸੀਗਾ ਕਿ ਕੱਲ ਸ਼ੁਰੂ ਤੋਂ ਕੱਚਾ ਹੀ ਹੈ?
ਸੜਕ ਬਣੀ ਸੀਗੀ ਜੀ ਭਾਜੀ, ਸੜਕ ਬਣੀ ਸੀਗੀ।
ਹੂੰ ਹੂੰ
ਸੜਕ ਬਣਨ ਤੋਂ ਬਾਅਦ ਮੁੜ ਕੇ ਫੇਰ ਮੀਂਹ ਕਰਕੇ ਵਿੱਚ ਰੁੜੀ, ਮੁੜ ਕੇ ਫੇਰ
ਹੂੰ ਦੁਬਾਰਾ ਕੀ ਪਈ?
ਮੁੜ ਕੇ ਫੇਰ ਅਹ, ਦੇਖ ਦਖਈਆ ਜਾਂ ਸਾਂਭ ਸੰਭਾਲ ਦਾ ਚੱਕਰ ਹੀ ਸੀਗਾ ਜੀ।
ਹੁਣ ਕੀ ਮਤਲਬ ਕਿ ਇਹਦਾ ਪ੍ਰੋਪਰ ਪੱਕਾ ਕੀਤਾ ਜਾ ਕੇ ਹੱਲ ਕੀ ਇਹਦਾ ਲੱਗਦਾ?
ਇਹਦਾ ਹਾਂ, ਪ੍ਰੋਪਰ ਇਹਦਾ ਪਾਣੀ ਦੀ ਰੇਪ ਬਣਾ ਕੇ ਤਾਂ ਪ੍ਰੋਪਰ ਹੱਲ ਕੀਤਾ ਜਾਵੇ ਜੀ।
ਹੂੰ ਇਹ ਪੱਕਾ ਕਰਕੇ ਹੱਲ ਹੁੰਦਾ ਜਾਂ ਕਿੱਦਾਂ ਹੱਲ?
ਹਾਂਜੀ, ਜੋ ਕੁਛ ਵੀ ਮਰਜ਼ੀ ਆ, ਜਾਂ ਖਾਲ ਪੱਟਣ, ਜੋ ਵੀ ਇਹਦਾ ਪਾਣੀ ਦੀ ਨਿਕਾਸੀ, ਮੀਂਹ ਦੇ ਪਾਣੀ ਦਾ ਕੁਛ ਨਾ ਕੁਛ ਹੱਲ ਕੀਤਾ ਜਾਵੇ ਜੀ।
ਹੂੰ ਹੂੰ
ਹਾਂਜੀ, ਰੋਡ ਵੀ ਬਣਾਇਆ ਜਾਵੇ ਜੀ। ਇਹ ਦਿੱਕਤਾਂ ਦੀ ਸਾਡਾ ਘਰ ਤਾਂ ਇਕੱਲਾ ਹੀ ਆ ਨਹਿਰ ਦੇ ਉੱਤੇ ਜੀ।
ਪਵਨ ਜੀ।
ਇਹ ਕਿੱਥੋਂ ਦੇ ਵਸਨੀਕ ਹੋ?
ਆ ਪਿੰਡ ਕੋਲੋਂ ਪਰ ਮਾਊਂਟ ਵੀ ਕਲੋਨੀ।
ਠੀਕ ਹੈ ਜੀ। ਭਾਜੀ, ਇਹ ਕੀ ਹੋਇਆ ਤੇ ਕਦੋਂ ਹੋਇਆ ਇਹ ਜਿਹੜਾ ਪਾੜ ਜਿਹਾ ਪਿਆ ਹੈ?
ਸਰ, ਇਹ ਵੀਹ ਕੁ ਸਾਲ ਹੋ ਗਏ ਜੀ ਇੱਥੇ ਅਹ, ਮੀਂਹ ਪੈ ਹਰ ਸਾਲ ਮੀਂਹ ਪੈਂਦਾ ਤੇ ਪਾਣੀ ਇੱਥੇ ਰੁਕ ਜਾਂਦਾ।
ਹੂੰ ਜੀ।
ਤੇ ਅਸੀਂ ਬਥੇਰੀ ਵਾਰੀ ਨਹਿਰ ਵਿਭਾਗ ਨੂੰ ਵੀ ਆਉਂਦੇ ਆ, ਉਹ ਵੀ ਮਿੱਟੀ ਸਿੱਟਦੇ ਆ, ਸਿੱਟ ਕੇ ਚੱਲ ਜਾਂਦੇ ਆ, ਪਰ ਇਹਦਾ ਪਰਮਾਨੈਂਟ ਸੋਲੂਸ਼ਨ ਨਹੀਂ ਕਰਦੇ।
ਠੀਕ ਹੈ ਜੀ।
ਇਹ ਇੱਥੇ ਆ ਕੇ ਗੱਬੇ ਆ ਚਿੰਤਪੁਰਨੀ ਰੋਡ ਦਾ ਜਿਹੜਾ ਪਾਣੀ ਹੈ ਸੜਕ ਦਾ, ਉਹ ਇੱਧਰ ਨੂੰ ਮਾਰ ਕਰਦਾ।
ਜੀ। ਜੀ।
ਇੱਧਰੋਂ ਅੱਜੋਵਾਲ ਵੱਲ ਨੂੰ ਜਾਂਦੇ ਪਈ ਇਹ ਸੜਕ, ਅੱਜੋਵਾਲ ਤੋਂ ਇਹ ਮ, ਸੈਂਟਰ ਦੇ ਵਿੱਚ ਆ ਕੇ ਉੱਚੀ ਹੋ ਜਾਂਦੀ ਆ, ਪਾਣੀ ਇਹ ਇੱਥੇ ਆ ਕੇ ਇਕੱਠਾ ਹੋ ਜਾਂਦਾ।
ਜੀ। ਜੀ। ਜੀ।
ਇਹ ਪਾਣੀ ਇਕੱਠਾ ਹੋਣ ਕਰਕੇ ਫਿਰ ਨਹਿਰ ਦੇ ਇੱਥੇ ਘੱਟੋ ਘੱਟ ਚਾਲੀ ਫੁੱਟ ਡੂੰਘੀ ਆ, ਤਾਂ ਹੈਗੀ ਰੇਤਾ ਹੈ, ਪੱਕੀ ਨਹੀਂ ਹੈਗੀ।
ਜੀ। ਜੀ।
ਤਾਂ ਉਹ ਫਿਰ ਦਬਾਅ ਬਣਾ ਕੇ ਤਾਂ ਪਾਣੀ ਇਹ ਰੋੜ ਦਿੰਦਾ ਜੀ।
ਜੀ।
ਤਾਂ ਉਹਦੇ ਚੱਕਰ ਦੇ ਵਿੱਚ ਆ ਦੇਖੋ, ਇਹ ਕੱਲ੍ਹ ਦੇ ਰੋੜਨ ਲੱਗੀ ਉਹ ਪਰਸੋਂ ਦੀ।
ਜੀ।
ਅਸੀਂ ਬੋਰੇ ਬੂਰੇ ਵੀ ਲਾਏ ਆ, ਪਰ ਫਿਰ ਵੀ ਇਹ ਵਿੱਚ ਡਿੱਗ ਪਏ ਸਾਰੇ।
ਹੂੰ ਜੀ।
ਤਾਂ ਦੁਬਾਰਾ ਇਹ ਫਿਰ ਦੁਬਾਰਾ ਕੀਤੇ ਆ, ਮੈਂ ਨਹਿਰੀ ਵਿਭਾਗ ਨੂੰ ਵੀ ਇਹ ਕਿਹਾ ਸੀਗਾ, ਉਹ ਆਏ ਸੀ, ਮੁਆਇਨਾ ਕਰਕੇ ਗਏ ਸੀਗੇ।
ਹੂੰ
ਉਹਨਾਂ ਨੂੰ ਪੁੱਛ ਕੇ ਤਾਂ ਫਿਰ ਇੱਥੇ ਅਸੀਂ ਪੈਪ ਲਾਇਆ, ਜਿਹਦੇ ਕਰਕੇ ਥੋੜ੍ਹਾ ਜਿਹਾ ਕਿ ਪਾਣੀ ਤੋਂ ਵਹਾਅ ਤੋਂ ਬਚਾ ਬਚਿਆ ਜਾ ਸਕੇ।
ਜੀ। ਹੂੰ
ਤਾਂ ਇਹਨਾਂ ਦਾ ਕੋਈ ਪਰਮਾਨੈਂਟ ਸੋਲੂਸ਼ਨ ਨਹੀਂ ਕੋਈ ਵੀ ਕਰਦਾ ਜੀ।
ਕੀ ਅ, ਖਤਰਾ ਮਹਿਸੂਸ ਹੁੰਦਾ ਜਾਂ ਕੀ ਲੱਗਦਾ ਹਾਦਸਾ ਵੀ ਵੱਡਾ ਹੋ ਸਕਦਾ, ਰਿਹਾਇਸ਼ ਤੁਹਾਡੀ ਲਾਗੇ ਆ?
ਸਰ, ਸਾਡੀ ਰ- ਰਿਹਾਇਸ਼ ਮਸੀ ਚਾਲੀ ਪੰਜਾਹ ਮੀਟਰ, ਤੀਹ ਕੁ ਮੀਟਰ ਦੇ ਉੱਤੇ ਹੀ ਹੈ ਜੀ।
ਹੂੰ
ਤੇ ਸਾਡੇ ਬੱਚੇ ਆ ਦੋ ਤਿੰਨ ਤਿੰਨ ਸਾਲ ਦੇ, ਪੰਜ ਸਾਲ ਦੇ, ਤਾਂ ਅਸੀਂ ਡਰਦੇ ਇੱਧਰ ਨੂੰ ਭੇਜੀਦੇ ਨਹੀਂ ਕਿ ਹਾਂ ਵੀ ਨਹਿਰ ਚੱਕਦੀ ਹੈ ਜਾਂ ਕੁਛ ਕਰਦੀ ਆ ਤੇ ਵਿੱਚ ਨਾ ਡਿੱਗ ਪਵੇ।
ਜੀ। ਜੀ।
ਤਾਂ ਉਹਨਾਂ ਦੇ ਮਗਰੇ ਰਹਿ- ਇੱਕ ਦੋ ਬੰਦਿਆਂ ਨੂੰ ਰਹਿਣਾ ਪੈਂਦਾ।
ਹਾਂਜੀ।
ਤੇ ਦੂਸਰਾ ਇਹ ਚੱਕਰ ਹੈ ਕਿ ਇਹ ਜਿਹੜਾ ਰੋਡ ਆ, ਇਹ ਸ਼ਾਰਟਕਟ ਆ ਸਕੂਲਾਂ ਵਾਸਤੇ।
ਹੂੰ
ਇੱਥੇ ਸਕੂਲ ਦੇ ਬੱਸਾਂ ਵੀ ਨਿਕਲਦੀਆਂ ਕਾਫੀ।
ਹੂੰ
ਤਾਂ ਇਹ ਨਹੀਂ ਕਿ ਅਹ, ਹਿਸਾਬ ਕਿਤਾਬ ਅਹ, ਕਰਦੇ ਆ ਕਿ ਇੱਥੇ ਸਕੂਲ ਬੱਚੇ ਲੇਡੀਆਂ ਤੇ ਸਕੂਟਰੀਆਂ ਤੇ ਜਾਂਦੇ ਆ। ਕਈ ਵਾਰੀ ਅਸੀਂ ਇੱਥੋਂ ਚੱਕ ਕੇ ਉਹਨਾਂ ਨੂੰ ਖੜੇ ਵੀ ਕੀਤਾ ਹੈ, ਉਹਨਾਂ ਦੇ ਘਰ ਵੀ ਛੱਡ ਕੇ ਆਏ ਆ।
ਅੱਛਾ, ਬੱਚੇ ਗਿਰ ਜਾਂਦੇ ਪਾਣੀ 'ਚ?
ਹਾਂਜੀ ਜੀ।
ਜੀ।
ਤਾਂ ਇਸ ਵੇਲੇ ਅਸੀਂ ਫੁੱਟ ਡੇਢ ਦੋ ਫੁੱਟ ਪਾਣੀ ਕੱਢ ਚੁੱਕੇ ਆ, ਤਾਂ ਵੀ ਇਹ ਢਾਈ ਤਿੰਨ ਸੌ- ਅਹ, ਤਿੰਨ ਫੁੱਟ ਪਾਣੀ ਹਜੇ ਹੈਗਾ ਵਿੱਚ।
ਹੂੰ ਹੂੰ
ਪਾਣੀ ਦੇ ਵੜ ਕੇ ਤੁਹਾਨੂੰ ਮੈਂ ਦਿਖਾ ਸਕਦਾ।
ਹੂੰ ਤੇ ਜੇ ਕੋਈ ਗ- ਗ- ਗਿਰ ਵੀ ਜਾਂਦੇ ਲੋਕ ਇੱਥੇ ਅਕਸਰ?
ਹਾਂਜੀ, ਬਹੁਤ ਡਿੱਗਦੇ ਜੀ।
ਹੂੰ
ਇੱਕ ਤਾਂ ਕੱਲੇ ਡਿੱਗਿਆ, ਇੱਕ ਅੱਜ ਡਿੱਗਿਆ ਜੀ।
ਹੂੰ।
ਤਾਂ ਦੋ ਤਿੰਨ ਦਿਨ ਪਹਿਲਾਂ ਜਿਹੜਾ ਮੀਂਹ ਪਿਆ, ਉਹ 'ਚ ਵੀ ਡਿੱਗੇ ਜੀ।
ਹੂੰ
ਦੋ ਦੋ ਤਿੰਨ ਬੰਦੇ ਤੇ ਤਿਲਕ ਕੇ ਨਹਿਰ ਦੇ ਵਿੱਚ ਵੀ ਡਿੱਗ ਪਏ ਜੀ।
ਹੂੰ
ਬਾਹਰ ਡਿੱਗਣ ਲੱਗੇ ਸੀਗੇ, ਉਹ ਬੰਦਾ ਬਾਹਰੋਂ ਅਮ, ਤਾਂ ਨੱਠ ਕੇ ਉਹਨੂੰ ਬਚਾਇਆ, ਤਾਂ ਉਹਨੇ ਪ- ਮੇਰੇ ਹਿਸਾਬ ਨਾਲ ਕਿ ਨਹਿਰ ਦੇ ਵਿੱਚ ਡਿੱਗ ਜਾਂਦਾ ਤਾਂ ਉਹਨੇ ਰੁੜ ਜਾਣਾ ਜੀ।
ਰੁੜ ਜਾਣਾ ਸੀ।
ਹਾਂਜੀ।
ਤੇ ਜਿੱਦਾਂ ਤੁਹਾਡੀ ਰਿਹਾਇਸ਼ ਹੈ, ਜੇਕਰ ਰਿਹਾਇਸ਼ ਇੱਥੇ ਤੁਸੀਂ ਘਰ ਨਾ ਹੋਵੋ, ਆਸ-ਪਾਸ ਕੋਈ ਨਾ ਹੋਵੇ, ਤਾਂ ਫਿਰ ਕੋਈ ਡਿੱਗ ਕੇ ਨੁਕਸਾਨ ਵੀ ਕਿਸੇ ਦਾ ਹੋ ਸਕਦਾ।
ਹਾਂਜੀ ਜੀ।
ਕੀ ਮੰਗ ਅਪੀਲ ਕੀ ਕਰਦੇ?
ਅਸੀਂ ਮੰਗ ਇਹੀ ਕਰਦੇ ਹਾਂ ਜੀ ਕਿ ਇਹਦੀ ਇੱਕ ਤਾਂ ਪਰਮਾਨੈਂਟ ਸੋਲੂਸ਼ਨ ਕੀਤਾ ਜਾਵੇ, ਦੂਸਰਾ ਕਿ ਇਹਦੀ ਰੇਪ ਬਣਾਈ ਜਾਵੇ ਕਿ ਜਿਹੜਾ ਪਾਣੀ ਇੱਥੇ ਟਿਕੇ ਨਾ।
ਹੂੰ ਹੂੰ
ਤਾਂ ਬਾਕੀ ਨਹੀਂ ਤਾਂ ਕੋਈ ਵੱਡੇ ਤੋਂ ਵੱਡਾ ਹਾਦਸਾ ਹੋ ਸਕਦਾ ਜੀ, ਕਿਉਂਕਿ ਵੱ- ਬੱਸਾਂ ਬੁੱਸਾਂ ਬਹੁਤ ਨਿਕਲਦੀਆਂ ਜੀ।
ਸਕੂਲ ਦੀਆਂ।
ਹਾਂਜੀ, ਤੇ ਇੱਕ ਆਸੇ-ਪਾਸੇ ਪਿੰਡਾਂ ਨੂੰ ਇਹ ਸ਼ਾਰਟਕਟ ਰਸਤਾ ਪੈਂਦਾ, ਤੇ ਉੱਪਰ ਦੀ ਘੁੰਮਣ ਦੇ ਹੋਣ ਦੇ ਬਾਵਜੂਦ ਬੰਦੇ ਕਹਿੰਦੇ ਕਿ ਇੱਧਰ ਰਿਕਸ ਹੋਣ ਦੇ ਰਿਕਸ ਲੈ ਕੇ ਵੀ ਇਹ ਇੱਧਰ ਥਾਣੀ ਲੋਕੀ ਆਉਂਦੇ ਆ। ਉਹਨਾਂ ਨੂੰ ਬਥੇਰਾ ਮਨਾ ਕਰੀਦਾ ਕਿ, ਪਰ ਫਿਰ ਵੀ ਉਹ ਕਹਿੰਦੇ ਕਿ ਅਸੀਂ ਜਾਣਾ ਹੈ, ਸਾਨੂੰ ਇਹ ਲਾਗੇ ਪੈਂਦਾ ਜੀ।